ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਅੱਜ ਰਾਤ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਰਾਤ ਦੇ ਲਗਭਗ 8:30 ਵੱਜ ਚੱਲੇ ਆ ਤੇ ਦਿਨ ਹੈ ਜੀ ਅੱਜ 21 ਜਨਵਰੀ ਦੀ ਰਾਤ ਦੀ ਆਪਾਂ ਗੱਲ ਕਰਨੀ ਹੈ, ਦਿਨ ਲੰਘ ਚੁੱਕਾ। ਸੋ ਅੱਜ ਜੇਕਰ ਆਪਾਂ ਦਿਨਾਂ ਦੇ ਟੈਂਪਰੇਚਰ ਚੱਕੀਏ ਤੇ ਅੱਜ ਦਿਨ ਕਾਫੀ ਗਰਮ ਦਰਜ ਹੋਇਆ। 25.4 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਅੱਜ ਸਭ ਤੋਂ ਗਰਮ ਰਿਹਾ ਤੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਜਿਹੜਾ ਪਾਰਾ ਹੈ ਉਹ 20 ਤੋਂ ਤਾਹਾਂ ਚੱਲ ਰਿਹਾ ਸੀ। ਪੰਜਾਬ ਦੇ ਜੇਕਰ ਲੁਧਿਆਣੇ ਦੀ ਗੱਲ ਕਰੀਏ, ਪਟਿਆਲੇ ਦੀ ਕਰੀਏ, ਸੰਗਰੂਰ, ਮਾਨਸਾ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਸਾਰੇ ਖੇਤਰਾਂ ਦੇ ਵਿੱਚ ਪਾਰਾ ਆ ਜਿਹੜਾ ਉਹ 20 ਤੋਂ ਤਾਹਾਂ ਦਰਜ ਹੋਇਆ। ਕਿਤੇ 21, ਕਿਤੇ 22, ਕਿਤੇ 23 ਇੱਦਾਂ ਟੈਂਪਰੇਚਰ ਦਰਜ ਹੋਏ ਨੇ। ਉੱਥੇ ਹੀ 25.6 ਡਿਗਰੀ ਦੇ ਨਾਲ ਪਲਵਲ ਖੇਤਰ ਸਭ ਤੋਂ ਗਰਮ ਰਿਹਾ ਹਰਿਆਣੇ ਦੇ ਵਿੱਚ। ਉੱਥੇ ਵੀ ਟੈਂਪਰੇਚਰ 22 ਤੋਂ ਲੈ ਕੇ 26, 25 ਦੇ ਵਿਚਕਾਰ ਦਰਜ ਹੋਏ ਨੇ ਬਹੁਤੇ ਖੇਤਰਾਂ ਦੇ ਵਿੱਚ। ਸੋ ਅੱਜ ਰਾਤ ਵੀ ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਕੋਈ ਵੱਡੀ ਤਬਦੀਲੀ ਅੱਜ ਰਾਤ ਮੌਸਮ ਦੇ ਵਿੱਚ ਸੰਭਵ ਨਹੀਂ ਹੈ ਅਤੇ ਮੌਸਮ ਲਗਭਗ ਸਾਫ਼ ਹੀ ਹੈ ਅਤੇ ਕੋਈ ਨੇੜੇ ਅੱਜ ਰਾਤ ਤਾਂ ਮੀਂਹ ਵਾਲੇ ਕੋਈ ਆਸਾਰ ਹੈ ਨਹੀਂ, ਕਿਉਂਕਿ ਸਿਸਟਮ ਨੇੜੇ ਨਹੀਂ ਹੈ ਜਿਹੜਾ ਕਿ ਅੱਜ ਰਾਤ ਪ੍ਰਭਾਵਿਤ ਕਰੇ। ਸਿਸਟਮ ਇੱਕ ਵੈਸਟਰਨ ਡਿਸਟਰਬੈਂਸ ਜ਼ਰੂਰ ਆ ਰਹੀ ਹੈ, ਜਿਹੜੀ ਕਿ ਕੱਲ੍ਹ ਤੋਂ ਉੱਤਰ ਭਾਰਤ ਦੇ ਵਿੱਚ ਸਰਗਰਮ ਹੋਵੇਗੀ ਅਤੇ ਕੱਲ੍ਹ ਤੋਂ ਬਾਅਦ ਮੀਂਹ ਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ। ਸੋ ਅੱਜ ਰਾਤ ਮੌਸਮ ਸਾਫ਼ ਹੈ ਜੀ, ਨੇੜੇ ਤੇੜੇ ਕੋਈ ਮੀਂਹ ਵਾਲਾ ਜਿਹੜੇ ਹਾਲਾਤ ਨਹੀਂ ਆ ਅਤੇ ਕੱਲ੍ਹ ਮੌਸਮ ਤੜਕੇ ਸਵੇਰੇ ਜਿਹੜੇ ਟੈਂਪਰੇਚਰ ਦਰਜ ਹੋਣਗੇ ਉਹ ਲਗਭਗ 4 ਤੋਂ ਲੈ ਕੇ 7-8 ਦੇ ਵਿਚਕਾਰ ਦਰਜ ਹੋਣ ਦੀ ਸੰਭਾਵਨਾ। ਕੁਝ ਖੇਤਰਾਂ ਦੇ ਵਿੱਚ ਕੱਲ੍ਹ ਜ਼ਮੀਨੀ ਪੱਧਰ 'ਤੇ ਧੁੰਦ ਹੋ ਸਕਦੀ ਹੈ। ਸੋ ਇਸ ਲਈ ਜਿੱਥੇ ਧੁੰਦ ਹੋਏਗੀ ਤੁਹਾਡੇ ਖੇਤਰ ਦੇ ਵਿੱਚ ਤੇ ਤੁਸੀਂ ਆਪਣੇ ਵਾਹਨ ਹੈ ਜਿਹੜਾ ਸੇਫਟੀ ਨਾਲ ਚਲਾਉਣਾ ਅਤੇ ਧੁੰਦ ਤੋਂ ਆਪਣਾ ਜਿਹੜੀ ਹੈ ਸੇਫਟੀ ਰੱਖਣਾ ਅਤੇ ਆਪਣਾ ਬਚਾਅ ਰੱਖਣਾ ਜੀ। ਫਿਲਹਾਲ ਅੱਜ ਰਾਤ ਮੌਸਮ ਸਾਫ਼ ਰਹੇਗਾ। ਧੰਨਵਾਦ।